ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Barkat ਵਿੱਚ ਇੱਕ ਨਵਾਂ ਟਵਿਸਟ ਆ ਗਿਆ ਹੈ। ਅਮਨ ਦੀਆਂ ਚਲਾਕੀਆਂ ਹੁਣ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਹਨ। ਅਮਨ ਨੇ ਜਦੋਂ ਇਸ ਘਰ ਵਿੱਚ ਦੁਬਾਰਾ ਐਂਟਰੀ ਕੀਤੀ ਤਾਂ ਉਹ ਬਹੁਤ ਹੀ ਜ਼ਿਆਦਾ ਚਲਾਕੀਆਂ ਤੇ ਚਾਲਾਂ ਚੱਲ ਲੈ ਕੇ ਆਈ ਸੀ ਕਿ ਉਹ ਕਿਵੇਂ ਵਿੱਕੀ ਤੇ ਉਸਦੀ ਮੰਮੀ ਦੀਆਂ ਸਾਰੀਆਂ ਕਰਤੂਤਾਂ ਪ੍ਰੀਤ ਦੇ ਸਾਹਮਣੇ ਲੈ ਆਵੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਘਰ ਦਾ ਭੇਤੀ ਲੰਕਾ ਢਾਏ। ਜਿਸ ਬੰਦੇ ਨੂੰ ਘਰ ਦਾ ਪੂਰਾ ਭੇਤ ਹੁੰਦਾ ਹੈ, ਉਹ ਲੰਕਾ ਢਾਹ ਹੀ ਦਿੰਦਾ ਹੈ। ਜਿਸ ਬੰਦੇ ਕੋਲ ਤੁਹਾਡੇ ਘਰ ਦਾ ਪੂਰਾ ਭੇਤ ਹੋਏਗਾ, ਉਹ ਤੁਹਾਡੇ ਘਰ ਦੀਆਂ ਬਹੁਤ ਸਾਰੀਆਂ ਕਮੀਆਂ ਨੂੰ ਆਪਣੇ ਅੰਦਰ ਲੁਕੋ ਕੇ ਰੱਖਦਾ ਹੈ, ਜੋ ਲੋੜ ਪੈਣ 'ਤੇ ਉਹ ਦੁਨੀਆ ਅੱਗੇ ਜ਼ਾਹਿਰ ਵੀ ਕਰ ਸਕਦਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪ੍ਰੀਤ ਦੀ ਮੰਮੀ ਨੇ ਤਾਂ ਪਹਿਲਾਂ ਹੀ ਆਪਣੇ ਜਵਾਈ 'ਤੇ ਬਹੁਤ ਹੀ ਜ਼ਿਆਦਾ ਅੰਨ੍ਹਾ ਵਿਸ਼ਵਾਸ ਕੀਤਾ ਹੋਇਆ ਹੈ। ਉਹ ਤਾਂ ਨਾ ਹੀ ਕਵਲ ਦੀ ਗੱਲ ਸੁਣਦੇ ਹਨ ਤੇ ਨਾ ਹੀ ਆਪਣੇ ਘਰ ਵਾਲੇ ਦੀ ਗੱਲ ਸੁਣਦੇ ਹਨ। ਉਹਨਾਂ ਦਾ ਕਹਿਣਾ ਇਹ ਹੈ ਕਿ ਮੇਰੇ ਧੀ ਜਵਾਈ ਦੋਨੋਂ ਹੀ ਸਹੀ ਹਨ। ਪਰ ਅਮਨ ਦੀਆਂ ਚਾਲਾਂ ਇਹ ਸੀ ਕਿ ਉਹ ਇਸ ਘਰ ਵਿੱਚ ਇਸ ਕਰਕੇ ਚਾਲਾਂ ਚੱਲ ਰਹੀ ਸੀ ਕਿ ਉਸਦਾ ਵਿਆਹ ਵਧੀਆ ਹੋਵੇ। ਪਰ ਜਦੋਂ ਹੁਣ ਉਹਨੂੰ ਇਹ ਪਤਾ ਲੱਗਣ ਲੱਗ ਗਿਆ ਕਿ ਵਿੱਕੀ ਤੇ ਉਸਦੀ ਮੰਮੀ ਤਾਂ ਖੁਦ ਹੀ ਬਹੁਤ ਹੀ ਭੁੱਖੇ ਨੰਗੇ ਹਨ ਤੇ ਇਹਨਾਂ ਨੇ ਇਸ ਨੂੰ ਕੁਝ ਨਹੀਂ ਦੇਣਾ, ਇਹਨਾਂ ਕੋਲੋਂ ਤਾਂ ਇਸ ਲਈ ਇੱਕ ਵਧੀਆ ਸੂਟ ਵੀ ਨਹੀਂ ਸਰਦਾ, ਤਾਂ ਉਸਨੇ ਸੋਚਿਆ ਕਿ ਕਿਉਂ ਨਾ ਮੈਂ ਇਹਨਾਂ ਦੀਆਂ ਸਾਰੀਆਂ ਕਰਤੂਤਾਂ ਕਵਲ ਹੁਣਾਂ ਦੇ ਸਾਹਮਣੇ ਲਿਆ ਕੇ ਇਹਨਾਂ ਦਾ ਭਾਂਡਾ ਫੋੜਾਂ। ਤਾਂ ਪ੍ਰੀਤ ਨੂੰ ਵੀ ਸ਼ੱਕ ਕਿਧਰੇ ਨਾ ਕਿਧਰੇ ਪੈਣਾ ਸ਼ੁਰੂ ਹੋ ਗਿਆ। ਪਰ ਅਮਨ ਨੇ ਇਹੋ ਜਿਹੀਆਂ ਚਾਲਾਂ ਖੇਡੀਆਂ ਕਿ ਜਿਨ੍ਹਾਂ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਪ੍ਰੀਤ ਦੀ ਮੰਮੀ ਪਹਿਲਾਂ ਹੀ ਪਰੇਸ਼ਾਨ ਬੈਠੇ ਨੇ, ਕਿਉਂਕਿ ਕਵਲ ਦੇ ਡੈਡੀ ਨੇ ਉਹਨਾਂ ਨੂੰ ਪਹਿਲਾਂ ਹੀ ਵਾਰਨਿੰਗ ਦਿੱਤੀ ਹੈ ਕਿ ਤੂੰ ਮੇਰੀ ਭੈਣ ਕੋਲੋਂ ਜਾ ਕੇ ਮਾਫੀ ਮੰਗਣੀ ਹੈ, ਜੇਕਰ ਤੂੰ ਮਾਫੀ ਨਹੀਂ ਮੰਗਦੀ ਤਾਂ ਮੈਂ ਤੇਰੇ ਨਾਲ ਸਾਰੇ ਰਿਸ਼ਤੇ ਤੋੜ ਦੇਵਾਂਗਾ। ਹੁਣ ਮੰਮੀ ਜੀ ਤਾਂ ਦੋਨੋਂ ਪਾਸੇ ਫਸੇ ਹੋਏ ਨੇ। ਜੇ ਉਹ ਮਾਫੀ ਮੰਗਦੇ ਨੇ ਤਾਂ ਉਹਨਾਂ ਦਾ ਸਿਰ ਨੀਵਾਂ ਹੁੰਦਾ ਹੈ ਤੇ ਸੋਨੂ ਜੀਤਾ ਦਾ ਸਿਰ ਉੱਚਾ ਹੋ ਜਾਂਦਾ ਹੈ, ਤੇ ਜੇ ਉਹ ਮਾਫੀ ਨਹੀਂ ਮੰਗਦੇ ਤਾਂ ਡੈਡੀ ਜੀ ਵੱਲੋਂ ਉਹ ਬੁਰੇ ਬਣ ਜਾਂਦੇ ਹਨ ਤੇ ਘਰ ਵਿੱਚ ਕਲੇਸ਼ ਪੈਂਦਾ ਹੈ। ਹੁਣ ਉਹ ਫਸੇ ਹੋਏ ਨੇ ਕਿ ਉਹ ਕਿਸ ਪਾਸੇ ਜਾਣ, ਕਿਉਂਕਿ ਉਹਨਾਂ ਨੇ ਤਾਂ ਅੰਨ੍ਹਾ ਵਿਸ਼ਵਾਸ ਕੀਤਾ ਹੈ ਵਿੱਕੀ ਤੇ। ਪਰ ਅਮਨ ਨੇ ਮੰਮੀ ਜੀ ਨੂੰ ਜਦੋਂ ਕੁਝ ਗੱਲਾਂ ਦੱਸੀਆਂ ਉਹਨਾਂ ਦੇ ਜਵਾਈ ਬਾਰੇ, ਤਾਂ ਮੰਮੀ ਦੀਆਂ ਬੰਦ ਅੱਖਾਂ ਵੀ ਖੁੱਲ੍ਹ ਗਈਆਂ। ਮੰਮੀ ਨੂੰ ਅਮਨ ਰਾਹੀਂ ਪਤਾ ਲੱਗਾ ਕਿ ਕਿੱਦਾਂ ਉਹ ਪਹਿਲੇ ਦਿਨ ਤੋਂ ਚਾਲਾਂ ਚੱਲਦੇ ਆ ਰਹੇ ਹਨ, ਕਿੱਦਾਂ ਉਹਨਾਂ ਨੇ ਤੁਹਾਡੇ ਕੋਲੋਂ ਕੱਦੂ ਕਰਨ ਲਈ ਟਰੈਕਟਰ ਲਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਵਿੱਕੀ ਟਰੈਕਟਰ ਲੈ ਕੇ ਆਇਆ ਸੀ ਤਾਂ ਉਸਨੇ ਕਿਹਾ ਸੀ ਕਿ ਮੈਂ ਕੱਦੂ ਕਰਕੇ ਤੁਹਾਨੂੰ ਟਰੈਕਟਰ ਵਾਪਸ ਕਰ ਦੇਵਾਂਗਾ। ਤੇ ਤੁਹਾਨੂੰ ਪਤਾ ਹੈ ਕਿ ਵਿੱਕੀ ਨੂੰ ਜਿਸ ਤਰ੍ਹਾਂ ਪਨੀਰੀ ਨਹੀਂ ਮਿਲ ਰਹੀ, ਪਨੀਰੀ ਸਿਰਫ ਸੋਨੂ ਕੋਲ ਹੈ ਤੇ ਉਹ ਉਹਨਾਂ ਤੋਂ ਨਹੀਂ ਮੰਗ ਰਿਹਾ, ਕਿਉਂਕਿ ਇਸ ਨਾਲ ਉਸਦੀ ਸ਼ਾਨ ਵਿੱਚ ਫਰਕ ਪੈਂਦਾ ਹੈ ਤੇ ਉਹ ਕਦੀ ਮੰਗੇਗਾ ਵੀ ਨਹੀਂ। ਇਸ ਲਈ ਉਹ ਜ਼ਿਆਦਾ ਟਾਈਮ ਤੱਕ ਟਰੈਕਟਰ ਆਪਣੇ ਕੋਲ ਵੀ ਨਹੀਂ ਰੱਖ ਸਕਦਾ, ਉਸ ਨੂੰ ਟਰੈਕਟਰ ਕਵਲ ਨੂੰ ਵਾਪਸ ਹੀ ਕਰਨਾ ਪਊਗਾ।
ਜਿਸ ਕਰਕੇ ਉਹ ਹੁਣ ਆਪਣਾ ਸਾਰਾ ਗੁੱਸਾ ਅਮਨ ਤੇ ਵੀ ਕੱਢ ਰਹੇ ਹਨ। ਅਮਨ ਤੇ ਉਸਦੀ ਮੰਮੀ, ਵਿੱਕੀ ਦੀ ਮੰਮੀ ਨੇ ਵੀ ਬਹੁਤ ਜ਼ਿਆਦਾ ਗੁੱਸਾ ਕੱਢਿਆ। ਉਹਨਾਂ ਦਾ ਕਹਿਣਾ ਇਹ ਹੈ ਕਿ ਤੂੰ ਸਾਰਾ ਦਿਨ ਵਿਹਲੀ ਰਹਿੰਦੀ ਹੈ, ਸਾਰਾ ਦਿਨ ਫੋਨ ਚਲਾਉਂਦੀ ਰਹਿੰਦੀ ਹੈ, ਤੂੰ ਕੋਈ ਕੰਮ ਨਹੀਂ ਕਰਦੀ। ਤਾਂ ਅਮਨ ਅੱਗੋਂ ਗੁੱਸੇ ਨਾਲ ਕਹਿੰਦੀ ਹੈ ਕਿ ਜਿਸ ਟਾਈਮ ਤੁਹਾਡੇ ਨਾਲ ਮੈਂ ਹਰੇਕ ਤੁਹਾਡੀਆਂ ਗੱਲਾਂ ਵਿੱਚ ਸ਼ਾਮਲ ਸੀ, ਉਸ ਦਿਨ ਮੈਂ ਚੰਗੀ ਸੀ ਤੇ ਅੱਜ ਤੁਸੀਂ ਸਾਰਾ ਕੁਝ ਲੈ ਕੇ ਮੈਨੂੰ ਬੁਰੇ ਬਣਾ ਦਿੱਤਾ। ਸੋਨੂ ਤੇ ਜੀਤਾ ਵੀ ਇੱਕ ਮੌਕਾ ਚਾਹੁੰਦੇ ਨੇ ਕਿ ਕਿਹੜੇ ਵੇਲੇ ਉਹਨਾਂ ਨੂੰ ਉਹ ਮੌਕਾ ਮਿਲੇ ਤੇ ਉਹਨਾਂ ਦੀ ਲੱਤ ਸਾਰਿਆਂ ਦੇ ਉੱਪਰ ਹੋਵੇ। ਉਹ ਚਾਹੁੰਦੇ ਨੇ ਕਿ ਕਿਸ ਟਾਈਮ ਉਹਨਾਂ ਨੂੰ ਵਿੱਕੀ ਦੀ ਕੋਈ ਨਾ ਕੋਈ ਕਰਤੂਤ ਪਤਾ ਲੱਗੇ ਤੇ ਉਹ ਇਹ ਸਾਰੀਆਂ ਗੱਲਾਂ ਦਾ ਆਪਣੇ ਮਾਮਾ ਮਾਮੀ ਕੋਲ ਭੇਦ ਖੋਲ੍ਹਣ। ਤੁਹਾਨੂੰ ਪਤਾ ਹੈ, ਜਿਵੇਂ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ ਹੈ, ਉਵੇਂ ਹੀ ਹੁਣ ਲੱਗਦਾ ਹੈ ਕਿ ਜੀਤਾ ਨੇ ਅਮਨ ਨਾਲ ਯਾਰੀ ਪਾ ਲੈਣੀ ਹੈ। ਉਸ ਨੇ ਉਸ ਨਾਲ ਦੋਸਤੀ ਕਰਕੇ ਉਸ ਕੋਲੋਂ ਸਾਰੇ ਭੇਦ ਕਢਾਉਣੇ ਹਨ, ਉਸ ਦੀਆਂ ਰਿਕਾਰਡਿੰਗਾਂ ਕਰਕੇ ਸਾਰੀਆਂ ਆਪਣੇ ਮਾਮਾ ਮਾਮੀ ਨੂੰ ਸੁਣਾਉਣੀਆਂ ਹਨ, ਤਾਂ ਜੋ ਕਿ ਉਹਨਾਂ ਦੀਆਂ ਅੱਖਾਂ ਤੇ ਬੰਨ੍ਹੀ ਹੋਈ ਪੱਟੀ ਵੀ ਖੁੱਲ੍ਹ ਸਕੇ। ਵੈਸੇ ਤਾਂ ਮਾਮਾ ਜੀ ਦੇ ਅੱਖਾਂ ਤੋਂ ਤਾਂ ਪੱਟੀ ਖੁੱਲ੍ਹ ਗਈ ਹੈ, ਪਰ ਕਵਲ ਦੇ ਮੰਮੀ ਹਜੇ ਤੱਕ ਵਿਸ਼ਵਾਸ ਨਹੀਂ ਕਰ ਰਹੇ। ਹੁਣ ਆਉਣ ਵਾਲੇ ਵਕਤ 'ਚ ਪਤਾ ਲੱਗੇਗਾ ਕਿ ਸੋਨੂ ਜੀਤਾ ਇਹੋ ਜਿਹੀ ਕਿਹੜੀ ਚਾਲ ਚੱਲਣਗੇ ਜਿਹਦੇ ਨਾਲ ਅਮਨ ਸਾਰੀਆਂ ਸੱਚਾਈਆਂ ਉਹਨਾਂ ਨੂੰ ਦੱਸੇਗੀ ਤੇ ਫਿਰ ਉਸ ਤੋਂ ਬਾਅਦ ਸੋਨੂ ਜੀਤਾ ਇੱਕ ਵਾਰ ਫਿਰ ਤੋਂ ਆਪਣੇ ਨਾਨਕੇ ਪਰਿਵਾਰ ਵਿੱਚ ਜਾਣ ਜੋਗੇ ਹੋ ਜਾਣਗੇ ਤੇ ਉਹਨਾਂ ਦਾ ਸਿਰ ਉੱਚਾ ਹੋ ਜਾਵੇਗਾ। ਇਸ ਵੀਡੀਓ ਲਈ ਬਣੇ ਰਹੋ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹਨ ਤਾਂ ਉਹਨਾਂ ਨੂੰ ਤੁਸੀਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੁਹਾਡਾ ਇੱਕ ਲਾਈਕ, ਇੱਕ ਸ਼ੇਅਰ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦਾ ਹੈ ਸਾਨੂੰ ਅੱਗੇ ਵੀਡੀਓ ਬਣਾਉਣ ਵਾਸਤੇ। ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ। Thank you.